ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜੋ ਸੱਚਖੰਡ ਰੋਡ ਤਰਨਤਾਰਨ ਸਾਹਿਬ ਵਿਖੇ ਜੋ ਧੰਨ ਮਾਤਾ ਸਾਹਿਬ ਕੌਰ ਜੀ ਸਰਬਲੋਹ ਬਰਤਨ ਹੱਟ ਤੇ ਜੋ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਬਲਬੀਰ ਸਿੰਘ ਜੀ ਮੁੱਛਲ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਦੇ ਜੋ ਸੇਵਾਦਾਰ ਨੇ, ਉਹ ਅੱਜ ਸਾਡੇ ਹੱਟ ਵਿਖੇ ਸਾਡੀ ਦੁਕਾਨ ਤੇ ਆਏ, ਬੜਾ ਪਿਆਰ ਦਿੱਤਾ, ਬੜਾ ਉਹਨਾਂ ਨੇ ਇੱਥੇ ਆਣ ਕੇ ਸਾਨੂੰ ਗੁਰਬਾਣੀ, ਗੁਰੂ ਵਿਚਾਰਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਕਿਵੇਂ ਕਰਨਾ ਹੈ, ਕਿਵੇਂ ਮਹਾਰਾਜ ਸਾਹਿਬ ਜੀ ਦੇ ਖੁਸ਼ੀ ਲੈਣੇ ਨੇ, ਕਿਹੜੀ ਮਰਜ਼ਾਦਾ ਮਹਾਰਾਜ ਸਾਹਿਬ ਜੀਆਂ ਦੀ ਜਿਹੜੀ ਅਸਲੀ ਮਰਜ਼ਾਦਾ ਹੈ, ਕਿਵੇਂ ਮਹਾਰਾਜ ਸਾਹਿਬ ਜੀਆਂ ਦੇ ਬਚਨ ਕਮਾਉਣੇ ਨੇ, ਬੜਾ ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ। ਬੜੇ ਉਹਨਾਂ ਦਾ ਆਇਆਂ ਦਾ ਸਾਡੇ ਵੱਲੋਂ ਜੀ ਆਇਆਂ ਨੂੰ ਧੰਨਵਾਦ ਜੀ। ਸਾਡਾ ਜੋ ਸਰਬਲੋਹ ਹੱਟ ਏ ਤਰਨਤਾਰਨ ਸਾਹਿਬ ਵਿਖੇ, ਸਾਡਾ ਨੰਬਰ ਹੈ 9646979848, 9646979848। ਜਿਨ ਬਰਤਨ ਲੈਣੇ ਆ, ਉਹ ਤਰਨਤਾਰਨ ਸਾਹਿਬ ਵਿਖੇ ਸੱਚਖੰਡ ਰੋਡ ਤੇ ਧੰਨ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਕੋਲ ਹੀ ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਸਾਡਾ ਹੱਟ ਆ, ਦੁਕਾਨ ਆ। ਉਹ ਆਣ ਕੇ ਸਾਡੇ ਕੋਲੇ ਸਰਬਲੋਹ ਦੇ ਬਰਤਨ ਖਰੀਦ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਆਪ ਜੀ ਨੂੰ ਸੰਗਤ ਜੀ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸਿੱਖ ਕੌਮ ਦੇ ਵਿੱਚ ਲੋਕ ਚਾਹੁੰਦੇ ਸਨ ਕਿ ਗੁਰੂ ਦੇ ਸਿੱਖ ਕਾਰੋਬਾਰ ਕਰਨ, ਆਪਣੀ ਕਿਰਤ ਕਰਨ। ਹੁਣ ਕਿਰਤ ਵਿੱਚ ਵਾਧਾ ਤੇ ਸੰਗਤ ਹੀ ਕਰ ਸਕਦੀ ਹੈ, ਤੇ ਗੁਰੂ ਦੀ ਸੰਗਤ ਹੈ ਤੇ ਗੁਰੂ ਦੇ ਸਿੱਖ ਨੇ। ਇਹ ਸੱਚਖੰਡ ਰੋਡ ਹੈ, ਬਾਬਾ ਜੀਵਨ ਸਿੰਘ ਦੇ ਸਥਾਨ ਦੇ ਬਿਲਕੁਲ ਨਜ਼ਦੀਕ। ਭਾਈ ਮਨਜੀਤ ਸਿੰਘ ਤੇ ਭਾਈ ਸਰਬਜੀਤ ਸਿੰਘ ਜੀ, ਇਹ ਦੋਨੋਂ ਰਲ ਕੇ ਕਿਰਤ ਕਰ ਰਹੇ ਨੇ। ਪਿਓਰ ਸਰਬਲੋਹ ਦੇ ਬਰਤਨ, ਸਰਬਲੋਹ ਦੇ ਸ਼ਸਤਰ, ਸਰਬਲੋਹ ਦੇ ਘੜੇ, ਅੱਜ ਜਿੰਨੀਆਂ ਕੜਾਹੀਆਂ ਨੇ, ਬਾਟੇ ਨੇ, ਗਲਾਸ ਨੇ, ਚਮਚੇ ਨੇ, ਸਾਰੇ ਇੱਥੋਂ ਪ੍ਰਾਪਤ ਹੋ ਜਾਂਦੇ ਹਨ। ਤੇ ਨਾਲ ਹੀ ਗੁਲਾਬ ਦੇ ਫੁੱਲ, ਨਿੱਕੀਆਂ ਲਾਚੀਆਂ, ਬਦਾਮ ਦੀਆਂ ਗਿਰੀਆਂ, ਸੌਂਫ ਅਤੇ ਕਾਲੀ ਮਿਰਚ, ਇਹ ਉਹ ਸ਼ਰਦਾਈ ਤਿਆਰ ਕਰਦੇ ਹਨ, ਜਿਹੜੀ ਸ਼ਰਦਾਈ ਛਕਣ ਦੇ ਨਾਲ ਸਰੀਰ ਨੂੰ ਤੰਦਰੁਸਤੀ ਮਿਲਦੀ ਹੈ, ਸਰੀਰ ਤੋਂ ਕਈ ਰੋਗ ਦੂਰ ਹੁੰਦੇ ਹਨ। ਮੈਂ ਇਹ ਚੀਜ਼ਾਂ ਕੋਲੋਂ ਨਹੀਂ ਕਹਿ ਰਿਹਾ। ਇਹ ਸੰਗਤ ਜੀ, ਜਦੋਂ ਆਪ ਜੀ ਇੱਥੇ ਆਣ ਕੇ ਛਕੋਗੇ ਸ਼ਰਦਾਈ, ਸ਼ਰਦਾਈ ਛਕਣ ਦੇ ਨਾਲ ਸੰਗਤ ਜੀ ਬੇਨਤੀ ਹੱਥ ਜੋੜ ਕੇ ਆਪ ਜੀ ਨੂੰ ਕਿ ਇੱਕ ਤੇ ਦਿਮਾਗ ਬੜਾ ਤੇਜ਼ ਹੁੰਦਾ ਹੈ, ਆਪਣੇ ਬੱਚਿਆਂ ਨੂੰ ਇਹ ਸ਼ਰਦਾਈ ਜ਼ਰੂਰ ਛਕਾਈਏ। ਇਹ 'ਚ ਬਦਾਮ ਦੀਆਂ ਗਿਰੀਆਂ ਨੇ, ਚਾਰੇ ਮਗਜ਼ ਨੇ, ਨਾਲ ਖਸਖਸ ਹੈ, ਗੁਲਾਬ ਦੇ ਫੁੱਲ ਨੇ। ਘਰ ਵਿੱਚ ਸਾਡੇ ਕੋਲ ਨਹੀਂ ਰਗੜੀ ਜਾਂਦੀ, ਪਰ ਇੱਥੇ ਸਰਬ ਲੋਹ ਦੇ ਬਰਤਨਾਂ ਦੇ ਵਿੱਚ ਛਕਾਇਆ ਜਾਂਦਾ ਹੈ। ਤੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਪਰ ਇਸ ਦੁਕਾਨ ਤੇ ਆਣ ਕੇ ਇਹਨਾਂ ਗੁਰਮੁਖਾਂ ਪਿਆਰਿਆਂ ਦੇ ਕੋਲੋਂ ਸਰਬ ਲੋਹ ਦੇ ਸ਼ਸਤਰ, ਜੈ ਹਮਾਰੇ ਪੀਰ, ਹਰ ਇੱਕ ਘਰ ਦੇ ਵਿੱਚ 3 ਫੁੱਟੀ ਕਿਰਪਾਨ ਤੇ 6 ਫੁੱਟ ਦਾ ਬਰਛਾ ਚਾਹੀਦਾ ਹੈ ਜ਼ਰੂਰੀ। ਕਿਉਂ ਕਿ ਜਦੋਂ 3 ਫੁੱਟ ਦੀ ਕਿਰਪਾਨ ਹੈ ਤੇ 6 ਫੁੱਟ ਦਾ ਬਰਛਾ ਜਿਹੜਾ ਵਾ, ਉਹ 3 ਫੁੱਟ ਦੀ ਕਿਰਪਾਨ ਕੰਮ ਨਹੀਂ ਕਰ ਸਕਦੀ। ਜਿਹਨੂੰ ਵਾਰ ਕਰਨਾ ਆਉਂਦਾ, ਵਾਰ ਰੋਕਣਾ ਆਉਂਦਾ, ਉਹ ਤਾਂ 3 ਫੁੱਟੀ ਕਿਰਪਾਨ ਤੋਂ ਵੀ ਕੰਮ ਲੈ ਲੇਗਾ। ਜਦੋਂ ਵੀ ਕੋਈ ਦੁਸ਼ਮਣ ਵਾਰ ਕਰਨ ਲੱਗੇ ਤੇ ਸਭ ਤੋਂ ਪਹਿਲਾਂ ਸਿੱਖਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵਾਰ ਉਹਦੇ ਸੱਜੀ ਬਾਂਹ ਤੇ ਕਰ ਦਿਓ, ਵਾਰ ਕਰਨ ਜੋਗਾ ਰਹਿਣਾ ਨਹੀਂ, ਫਿਰ ਤੁਹਾਡੇ ਅੱਗੇ ਲਾ ਕੇ ਭੱਜ ਜਾਊਗਾ। ਬੇਨਤੀ ਹੈ ਸੰਗਤ ਜੀ, ਸ਼ਸਤਰ ਵਿਦਿਆ ਤੇ ਸ਼ੁਭ ਗੁਣ ਸਾਡੇ ਕੋਲ ਹੋਣੇ ਚਾਹੀਦੇ, ਸਰਬ ਲੋਹ ਦਾ ਭੰਡਾਰ ਹੈ, ਇੱਥੋਂ ਆਣ ਕੇ ਜ਼ਰੂਰ ਪ੍ਰਾਪਤ ਕਰਿਓ। ਤੇ ਨਾਲ ਇਹਨਾਂ ਦੇ ਕਾਰੋਬਾਰ, ਇਸ ਗੁਰਮੁਖ ਪਿਆਰੇ ਨੇ ਕਿਹਾ ਜਦੋਂ ਸਾਡੇ ਕਾਰੋਬਾਰ ਵਿੱਚ ਵਾਧਾ ਹੋ ਜਾਵੇਗਾ, ਅਸੀਂ ਸਤਿਗੁਰ ਦੀ ਸੇਵਾ ਜਿਹੜੀ ਆ ਉਹ ਨਿਸ਼ਕਾਮ ਕਰਾਂਗੇ। ਤੇ ਨਾਲ ਨਾਲ ਗੁਰੂ ਦੀ ਸੇਵਾ ਬਾਰੇ ਇਹਨਾਂ ਨੂੰ ਦੱਸਿਆ ਵੀਰਾਂ ਨੇ, ਇਹਨਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਹੈ। ਬੜੀ ਖੁਸ਼ੀ ਹੋਈ ਹੈ ਜਦੋਂ ਇਹੋ ਜਿਹੇ ਗੁਰਸਿੱਖ ਮਿਲਣ ਤੇ ਗੁਰੂ ਦਾ ਬਚਨ ਮੰਨਣ। ਤੇ ਸੰਗਤ ਜੀ ਅਰਦਾਸ ਵੀ ਕਰੋ, ਇਹਨਾਂ ਦਾ ਕਾਰੋਬਾਰ ਹੋਰ ਸੱਚੇ ਪਾਤਸ਼ਾਹ ਮਿਹਰ ਕਰਕੇ ਆਵਰਤ ਕੇ ਕਰਵਾ ਲੈਣ, ਕਿਉਂਕਿ ਇਸ ਤਰਨਤਾਰਨ ਜਿਹੜਾ ਜਿੰਨਾ ਇਲਾਕਾ ਹੈ, ਜਦੋਂ ਤੁਸੀਂ ਹੋਰ ਵੀ ਇਲਾਕੇ ਤੋਂ ਆਣ ਕੇ ਤਰਨਤਾਰਨ ਸਾਹਿਬ ਦਰਸ਼ਨ ਦਿਦਾਰੇ ਚੌਦਿਆਂ ਜਾਂ ਮੱਸਿਆ ਆਉਂਦੇ ਜੇ, ਇਹ ਸੱਚਖੰਡ ਰੋਡ ਦੇ ਸ਼ਮਸ਼ਾਨ ਘਾਟ ਦੇ ਸਾਹਮਣੇ ਇਹਨਾਂ ਦੀ ਦੁਕਾਨ ਹੈ, ਜਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।